ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਤੁਹਾਡੇ ਨਾਲ ਇੱਕ ਮੈਂ ਪੋਸਟ ਸਾਂਝੀ ਕਰ ਰਿਹਾ। ਆ ਦੇਖੋ ਕਿ ਇੱਕ ਸੱਜਣ ਨੇ ਰੰਗਰੇਟਾ, ਸਨਾਤਨੀ ਰੰਗਰੇਟੇ ਸ਼ਬਦ ਵਰਤਿਆ। ਮੈਂ ਇਸ ਸੱਜਣ ਨੂੰ ਪੁੱਛਣਾ ਚਾਹੁੰਦਾ ਕਿ ਭਾਊ ਦੱਸ, ਕਿਹੜੇ ਹਿਸਾਬ ਦੇ ਨਾਲ ਰੰਗਰੇਟੇ ਸਨਾਤਨੀ ਆ? ਕਿਸੇ ਨੂੰ ਖੁਸ਼ ਕਰਨ ਵਾਸਤੇ ਆਪਣੇ ਆਪ ਇਹ ਸ਼ਬਦ ਲਾ ਲੈਣਾ ਬਹੁਤ ਹੀ ਮੰਦਭਾਗਾ ਹੈ। ਕਿਸੇ ਪਾਰਟੀ 'ਚ ਜਾਣਾ ਤੁਹਾਡੀ ਨਿੱਜੀ ਚੋਇਸ ਆ, ਲੇਕਿਨ ਇੱਕ ਬੰਦਾ ਸਾਰੇ ਹੀ ਇੱਕ ਰੱਸੇ ਦੇ ਨਾਲ ਸਾਰੀ ਕੌਮ ਨੂੰ ਬੰਨ੍ਹਦੇ ਆ, ਇਹ ਵਾਜਬ ਨਹੀਂ ਆ। ਰੰਗਰੇਟਾ ਸ਼ਬਦ, ਰੰਗਰੇਟਾ ਖਿਤਾਬ ਬੇਅੰਤ ਜਿਹੜੀਆਂ ਕੁਰਬਾਨੀਆਂ ਤੋਂ ਬਾਅਦ ਮਜ਼੍ਹਬੀ ਸਿੱਖ ਸਮਾਜ ਦੇ ਝੋਲੀ ਪਿਆ, ਤੇ ਅੱਜ ਕੋਈ ਉੱਠ ਕੇ ਨਕਲੀ ਜਾਂ ਰੰਗਰੇਟਾ ਹਿੱਕ ਤੇ ਹੱਥ ਮਾਰ ਕੇ ਆਪਣੇ ਆਪ ਨੂੰ ਅਸਲੀ ਅਖਵਾਵੇ ਤੇ ਇੱਕੋ ਥਾਲੀ ਸਾਰਿਆਂ ਨੂੰ ਬੰਨ੍ਹ ਦੇ, ਇਹ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਮੈਂ ਨਾਲ ਦੀ ਨਾਲ ਪੁੱਛਣਾ ਚਾਹੁੰਦਾ ਸਾਡੀ ਕੌਮ ਦੇ ਸਰਮੌਰ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਬਾਬਾ ਕੁਲਵਿੰਦਰ ਸਿੰਘ ਚਮਕੌਰ ਸਾਹਿਬ ਵਾਲੇ, ਬਾਬਾ ਰਾਜਾ ਰਾਜ ਸਿੰਘ, ਚੇਅਰਮੈਨ ਬਲਬੀਰ ਸਿੰਘ ਚੀਮਾ ਸਾਹਿਬ, ਬਾਬਾ ਬਲਦੇਵ ਸਿੰਘ ਵੱਲਾ, ਬਾਬਾ ਪ੍ਰਗਟ ਸਿੰਘ, ਹੋਰ ਪਤਾ ਨਹੀਂ ਕਿੰਨੇ ਕੁ ਜਥੇਦਾਰ ਆ। ਮੈਂ ਉਹਨਾਂ ਸਾਰੇ ਜਥੇਦਾਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਥੇਦਾਰ ਸਾਹਿਬ, ਆਹ ਦੇਖੋ ਤੁਹਾਡੀ ਅੱਖਾਂ ਦੇ ਸਾਹਮਣੇ ਰੰਗਰੇਟੇ ਸ਼ਬਦ ਦਾ ਜਿਹੜਾ ਉਹ ਕਿੱਡਾ ਵੱਡਾ ਦੁਰਉਪਯੋਗ ਹੋ ਰਿਹਾ। ਇਹ ਕਦਾਚਿਤ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਕੱਲ੍ਹ ਨੂੰ ਸਾਨੂੰ ਲੋਕਾਂ ਨੇ ਸਵਾਲ ਕਰਨੇ ਆ ਵੀ ਭਾਈ ਜਦੋਂ ਕੋਈ ਦੂਜੇ ਸਮਾਜ ਦਾ ਬੰਦਾ ਗਲਤੀ ਕਰਦਾ ਹੈ ਤਾਂ ਤੁਸੀਂ ਸੰਘ ਪਾੜ ਪਾੜ ਕੇ ਅੱਗੇ ਕਹਿੰਦੇ ਹੋ ਕਿ ਸਾਡੇ ਸਮਾਜ ਦੀ ਬੇਅਦਬੀ ਕਰਤੀ, ਸਾਡੇ ਸਮਾਜ ਨੂੰ ਨੀਵਾਂ ਵਿਖਾ ਦਿੱਤਾ, ਤੇ ਲੇਕਿਨ ਤੁਹਾਡੇ ਹੀ ਸਮਾਜ ਦਾ ਕੋਈ ਬੰਦਾ ਨੀਵਾਂ ਵਿਖਾਵੇ ਤਾਂ ਭਾਈ ਸਾਹਿਬ ਉਹਦਾ ਕੀ ਹੱਲ ਕਰੋਗੇ? ਇਸ ਕਰਕੇ ਅਸੀਂ ਕਿਸੇ ਦੇ ਗੱਲ ਨਹੀਂ ਅਖਵਾਉਣੀ, ਅਸਲੀ ਰੰਗਰੇਟੇ ਆ, ਤੇ ਅਸਲੀ ਰੰਗਰੇਟਾ ਸਿਰਫ ਤੇ ਸਿਰਫ ਗੁਰੂ ਨੂੰ ਸਮਰਪਿਤ ਹੁੰਦਾ ਹੈ। ਦੁਨੀਆਦਾਰੀ 'ਚ ਰਹਿੰਦਿਆਂ ਹੋਇਆਂ ਪਾਰਟੀਬਾਜ਼ੀ 'ਚ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਾ ਕਿ ਆਪਣੀ ਚੋਇਸ ਆ। ਕੋਈ ਰੰਗਰੇਟੇ ਸਮਾਜ ਦਾ ਕਿਸੇ ਹੋਰ ਪਾਰਟੀ ਨੂੰ ਪਸੰਦ ਕਰਦਾ ਹੋਏਗਾ, ਕਿਸੇ ਹੋਰ ਰਾਜਨੀਤਿਕ ਪਾਰਟੀ ਨੂੰ ਪਸੰਦ ਕਰਦਾ ਹੋਏਗਾ। ਹੋ ਸਕਦਾ ਮੈਂ ਵੀ ਕਿਸੇ ਰਾਜਨੀਤਿਕ ਪਾਰਟੀ ਨੂੰ ਪਸੰਦ ਕਰਦਾ ਹੋਵਾਂ, ਲੇਕਿਨ ਉਹ ਮੇਰਾ ਨਿੱਜੀ ਅਧਿਕਾਰ ਖੇਤਰ ਹੈ। ਲੇਕਿਨ ਇੱਕ ਹੀ ਰੱਸੇ ਦੇ ਨਾਲ ਸਾਰੀ ਕੌਮ ਨੂੰ ਧੱਕੇ ਨਾਲ ਬੰਨ੍ਹ ਦੇਣਾ ਵੀ ਇਹ ਸਨਾਤਨੀ ਨੇ, ਤੇ ਕਿਤੇ ਨਾ ਕਿਤੇ ਇਹ ਬਹੁਤ ਹੀ ਮੰਦਭਾਗੀ ਚੀਜ਼ ਆ। ਤੁਸੀਂ ਭਾਈ ਸਾਹਿਬ ਸਨਾਤਨੀਆਂ ਦੇ ਵਿੱਚ ਤੇ ਮਜ਼੍ਹਬੀ ਸਿੱਖ ਸਮਾਜ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਜੇ ਅਸੀਂ ਹੁਣ ਕੋਈ ਉਹੋ ਜਿਹਾ ਕੋਈ ਸਾਡਾ ਭੈਣ ਭਰਾ ਕੋਈ ਲਫ਼ਜ਼ ਲੈਂਦਾ ਤੇ ਉਹਨਾਂ ਨੇ ਕਹਿਣਾ ਕਿ ਇਹ ਸਨਾਤਨ ਦੇ ਉਲਟ ਨੇ। ਇਹ ਬਹੁਤ ਹੀ ਪਵਿੱਤਰ ਦਿਨ ਚੱਲਦੇ ਪਏ ਆ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੇ, ਤੇ ਇਸ ਮੌਕੇ ਇੱਕ ਸ਼ਬਦ ਮੈਨੂੰ ਚੇਤਾ ਆ ਗਿਆ ਉਹਨਾਂ ਦਾ ਕਿ ਬਿਰਥਾ ਕਹੂੰ ਕੌਣ ਸਿਓ ਮਨ ਕੀ, ਲੋਭ ਗਰਸਿਓ ਦਸ ਹੂੰ ਦਿਸ ਧਾਵਤ, ਆਸਾ ਲਾਗਿਓ ਧਨ ਕੀ, ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੇ ਦੁਆਰ ਸੁਆਨ ਜਿਉ ਡੋਲਤ, ਨਹੀਂ ਸੁਧ ਰਾਮ ਭਜਨ ਕੀ।
ਕੁੱਤੇ ਵਾਲਾ ਹਿਸਾਬ ਆ ਭਾਊ, ਕੁੱਤੇ ਵਾਲਾ ਹਿਸਾਬ। ਜਿੱਦਾਂ ਕੁੱਤਾ ਦੁਆਰੇ ਦੁਆਰ ਦੋ ਟੁੱਕ ਰੋਟੀ ਨੂੰ ਭੱਜਾ ਫਿਰਦਾ ਨਾ, ਤੇ ਤੁਸੀਂ ਝੂਠੀ ਸ਼ੋਹਰਤ ਨੂੰ ਦੁਆਰੇ ਦੁਆਰ ਕੁੱਤੇ ਵਾਂਗੂ ਜਿੱਥੇ ਮਰਜ਼ੀ ਭੱਜ ਲਓ, ਪਰ ਰੱਬ ਦੇ ਘਰ ਤੋਂ ਬਿਨਾਂ ਤੁਹਾਡੀ ਢੋਈ ਨਹੀਂ। ਜਿਹਦੀ ਗੁਰੂ ਨਾਨਕ ਦੇ ਘਰ ਤੋਂ ਪੂਰੀ ਨਹੀਂ ਹੋਈ, ਉਹ ਪੂਰੀ ਦੁਨੀਆ ਜਿੱਥੇ ਮਰਜ਼ੀ ਚੱਲ ਜੇ, ਉਹਦੀ ਪੂਰੀ ਨਹੀਂ ਹੋਣੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਤਖਤੇ ਬੈਠੇ ਤਖਤੇ ਕੇ ਲਾਇਕ ਅਨੇਕਾਂ ਸ਼ਬਦ ਆ, ਅਨੇਕਾਂ ਸ਼ਬਦ ਆ, ਜਿਹਦੇ ਵਿੱਚ ਗੁਰਬਾਣੀ ਨੇ ਸਾਨੂੰ ਸਮਝਾਇਆ ਹੈ। ਇਸ ਕਰਕੇ ਮੇਰੇ ਵੀਰ, ਇਹ ਆਪਣੀ ਗਲਤੀ ਦਾ ਸੁਧਾਰ ਕਰ। ਤੇ ਮੈਂ ਆਪਣੇ ਜਥੇਦਾਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਭਾਈ ਸਾਹਿਬ, ਕੀ ਗੱਲ ਆਪਾਂ ਸਿਰਫ ਤੇ ਸਿਰਫ ਫੰਡ ਖਾਣ ਨੂੰ ਬੈਠੇ ਆ? ਕੀ ਗੱਲ ਘੋੜਿਆਂ ਤੇ ਮੱਲੇ ਕੱਢਣ ਨੂੰ ਬੈਠੇ ਆ? ਜਵਾਬ ਮੰਗਦੀ ਆ ਕੌਮ ਤੁਹਾਡੇ ਕੋਲ ਜਥੇਦਾਰੋ, ਕਿਰਪਾ ਕਰਕੇ ਆਪ ਜਾਓ, ਚਾਹੇ ਇਸ ਬੰਦੇ ਦੇ ਘਰ ਤੁਸੀਂ ਕੋਈ ਫੌਜ ਘੱਲ ਦਿਓ, ਕੋਈ ਕਮ ਸੇ ਕਮ ਕੋਈ ਜਥੇਦਾਰ ਭੇਜੋ ਤੇ ਇਹਦੀ ਗਲਤੀ ਦਾ ਅਹਿਸਾਸ ਇਹ ਵੀਰ ਨੂੰ ਕਰਾਇਆ ਜਾਵੇ। ਨਹੀਂ ਇਹ ਨਹੀਂ ਤੇ ਇਹ ਨਾ ਹੋਵੇ ਕਿ ਭਾਈ ਸਾਹਿਬ ਅੱਜ ਮਜ਼੍ਹਬੀ ਸਿੱਖ ਸਮਾਜ ਨੂੰ ਧੱਕੇ ਨਾਲ ਸਨਾਤਨ ਨਾਲ ਜੋੜ ਦਿੱਤਾ ਜਾਵੇ। ਅਸੀਂ ਗੁਰੂ ਦੀ ਬਖਸ਼ੀ ਫੌਜ ਆ, ਗੁਰੂ ਦੇ ਭੌ 'ਚ ਰਹਿੰਦੇ ਆ, ਸਨਾਤਨੀ ਸਾਡੇ ਭਰਾ ਵਾ, ਲੇਕਿਨ ਸਾਡੇ ਵਿੱਚ ਹਿੰਦੂ ਤੇ ਸਿੱਖ ਵਾਲਾ ਪਾੜਾ ਪਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਪੰਜਾਬ ਦੀ ਧਰਤੀ ਤੇ ਬਹੁਤ ਪਹਿਲਾਂ ਹੀ ਅਤਿਆਚਾਰ ਹੋ ਰਿਹਾ ਹੈ। ਜੇਕਰ ਇਹ ਸੱਜਣ ਨੂੰ ਕਿਸੇ ਨੇ ਕੋਈ ਧਮਕੀ ਦੇਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਇਹਨੂੰ ਫੋਨ ਕਰਕੇ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਨਾ, ਤਾਂ ਇਸ ਵੀਰ ਕੋਲ ਇੱਕੋ ਹੱਲ ਆ, ਇਹਨੇ ਭੱਜ ਕੇ ਜਾ ਕੇ ਸਿਕਿਉਰਟੀਆਂ ਮੰਗਣੀਆਂ, ਜਿਹਦੀ ਚੀਜ਼ ਦਾ ਇਹਨੂੰ ਚਾਅ ਵਾ। ਇਸ ਕਰਕੇ ਮੈਂ ਵੀਡੀਓ ਰਾਹੀਂ ਐਜ ਏ ਗੁਰੂ ਦਾ ਸਿੱਖ, ਇਹ ਇੱਕ ਮਜ਼੍ਹਬੀ ਸਿੱਖ ਸਮਾਜ ਦਾ ਮਤਲਬ ਇੱਕ ਸਿਪਾਹੀ ਹੋਣ ਦੇ ਨਾਤੇ ਇਹ ਮੈਂ ਵੀਡੀਓ ਰਾਹੀਂ ਸਮਝਾਉਣ ਦਾ ਯਤਨ ਕੀਤਾ ਕਿ ਮੇਰੇ ਵੀਰ, ਇਹ ਤੇਰੀ ਭੁੱਲ ਆ, ਤੂੰ ਜਿੱਥੇ ਜਾਣਾ ਤੇਰੀ ਨਿੱਜੀ ਚੋਇਸ ਆ, ਤੂੰ ਜਾ, ਲੇਕਿਨ ਇਹਦੀ ਖਿਮਾ ਜਾਚਣਾ ਤੇਰੇ ਕੋਲ ਸਮਾਜ ਨੂੰ ਕਰਨੀ ਚਾਹੀਦੀ ਹੈ। ਤੇ ਸਮਾਜ ਦੇ ਆਗੂਆਂ ਨੂੰ ਬੇਨਤੀ ਆ ਕਿ ਇਹਦੇ ਕੋਲ ਪੁੱਛਿਆ ਜਾਵੇ ਕਿ ਕਿਹਦੇ ਕੋਲੋਂ ਤੂੰ ਇਹ ਜਿਹੜਾ ਸ਼ਬਦ ਆ ਪੁੱਛ ਕੇ ਲਾਇਆ ਤੇ ਕਿਹਦਾ ਅਧਿਕਾਰ ਖੇਤਰ ਕੀ ਹੈ ਤੇਰੇ ਕੋਲ ਕਿ ਰੰਗਰੇਟਿਆਂ ਨੂੰ ਤੂੰ ਸਨਾਤਨੀ ਕਿਹਾ। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰਨੀਆਂ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਤੱਕ ਪਹੁੰਚ ਸਕੇ, ਤੇ ਕਮੈਂਟਾਂ ਦੇ ਵਿੱਚ ਆਪੋ ਆਪਣੀ ਰਾਏ ਜ਼ਰੂਰ ਦਿਓ। ਤੇ ਜਥੇਦਾਰਾਂ ਨੂੰ ਬੇਨਤੀ ਆ ਕਿ ਕਿਰਪਾ ਕਰਕੇ ਇਸ ਮਸਲੇ ਤੇ ਧਿਆਨ ਦਿਓ, ਨਹੀਂ ਤੇ ਇਸ ਮਸਲੇ ਨੂੰ ਜਿਹੜਾ ਵਾ ਉਹ ਮੈਂ ਵੱਡੇ ਲੈਵਲ ਤੇ ਧਾਰਮਿਕ ਆਗੂਆਂ ਤੱਕ ਜ਼ਰੂਰ ਪਹੁੰਚਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।